ਸੱਜਣੋ, ਰੌਲਾ ਵੱਡਾ ਪੈ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੇ ਧੋਖਾ ਕਰਨ ਦੇ, ਵਿਸ਼ਵਾਸਘਾਤ ਕਰਨ ਦੇ ਇਲਜ਼ਾਮ ਲੱਗੇ ਨੇ, ਕਿਉਂਕਿ ਬੀਤੀ ਰਾਤ ਢਾਈ ਵਜੇ ਕਿਸਾਨ ਆਗੂ ਜਗਜੀਤ ਡੱਲੇਵਾਲ ਨੂੰ ਪੰਜਾਬ ਪੁਲਿਸ ਨੇ ਚੱਕ ਲਿਆ, ਕਿਉਂਕਿ ਖਨੌਰੀ ਤੇ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ। ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ ਤੇ ਅੱਜ ਬਾਰਾਂ ਵਜੇ ਉਹਨੇ ਮਰਨ ਵਰਤ ਸ਼ੁਰੂ ਕਰਨਾ ਸੀ। ਉਸ ਤੋਂ ਪਹਿਲਾਂ ਹੀ ਰਾਤ ਢਾਈ ਵਜੇ ਵੱਡੀ ਗਿਣਤੀ ਪੁਲਿਸ ਜਿਹੜੀ ਆ, ਸੈਂਕੜਿਆਂ ਦੀ ਗਿਣਤੀ 'ਚ ਖਨੌਰੀ ਬਾਰਡਰ ਤੇ ਖੜੀਆਂ ਟਰਾਲੀਆਂ ਤੇ ਕੋਲ ਗਈ ਔਰ ਟਰਾਲੀ ਦਾ ਦਰਵਾਜ਼ਾ ਤੋੜ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਚੱਕ ਕੇ ਲੈ ਆਈ। ਇਸ ਤੋਂ ਇੱਕ ਦਿਨ ਪਹਿਲਾਂ ਭਗਵੰਤ ਮਾਨ ਕਿਸਾਨਾਂ ਦੇ ਹੱਕ 'ਚ ਬੋਲਿਆ, ਕਿਸਾਨਾਂ ਦੇ ਪੱਖ 'ਚ ਬੋਲਿਆ ਔਰ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਸਹੀ ਨੇ ਤੇ ਕਿਸਾਨ ਜੇਕਰ ਅੰਦੋਲਨ ਲੜਨ ਲਈ ਦਿੱਲੀ ਨਹੀਂ ਆਉਣਗੇ ਤਾਂ ਕੀ ਲਾਹੌਰ ਜਾਣਗੇ? ਤਾਂ ਅੱਜ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਨੇ ਚੱਕ ਲਿਆ, ਤਾਂ ਫਿਰ ਸਵਾਲ ਭਗਵੰਤ ਮਾਨ ਤੇ ਖੜੇ ਹੋ ਗਏ ਨੇ ਵੀ ਇਹ ਦੋਗਲੀ ਨੀਤੀ ਕੀ ਹੈ, ਇਹ ਇਹ ਵਿਸ਼ਵਾਸਘਾਤ, ਇਹ ਧੋਖਾ ਕੀ ਹੈ? ਕਿਸਾਨ ਪੁੱਛ ਰਹੇ ਨੇ, ਕਿਸਾਨ ਆਗੂ ਪੁੱਛ ਰਹੇ ਨੇ ਕਿ ਇੱਕ ਪਾਸੇ ਭਗਵੰਤ ਮਾਨ ਕਿਸਾਨਾਂ ਦੇ ਹੱਕ 'ਚ ਪੱਖ 'ਚ ਬਿਆਨ ਦੇ ਰਿਹਾ ਤੇ ਦੂਜੇ ਪਾਸੇ ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਚੁਕਵਾ ਰਿਹਾ। ਦੋਸ਼ ਤਾਂ ਇਹ ਵੀ ਕਿਸਾਨ ਲਾ ਰਹੇ ਨੇ ਕਿ ਭਗਵੰਤ ਮਾਨ ਕੇਂਦਰ ਸਰਕਾਰ ਨਾਲ ਰਲ ਗਿਆ। ਇਹ ਦੋਸ਼ ਵੀ ਕਿਸਾਨਾਂ ਨੇ ਤੇ ਕਿਸਾਨ ਆਗੂਆਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਹੋਇਆ ਕੀ ਹੈ? ਹੁਣ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖਣ ਜਾ ਰਿਹਾ ਸੀ ਤਾਂ ਸਰਕਾਰਾਂ ਨੂੰ ਪਤਾ ਸੀ ਕਿ ਰੌਲਾ ਵੱਡਾ ਫਿਰ ਦੁਬਾਰਾ ਪਵੇਗਾ, ਤਾਂ ਰਾਤ ਨੂੰ ਢਾਈ ਵਜੇ ਪੰਜਾਬ ਦੀ ਪੁਲਿਸ ਜਿਹੜੀ ਉਹ ਜਾਂਦੀ ਹੈ ਔਰ ਜੋ ਉੱਥੋਂ ਦੇ ਚਸ਼ਮਦੀਦ ਦੱਸ ਰਹੇ ਨੇ, ਦਿਖਾ ਰਹੇ ਨੇ, ਉਹਦੇ ਮੁਤਾਬਕ ਆ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਰਵਾਜ਼ਾ ਤੋੜ ਕੇ ਟਰਾਲੀ ਦਾ ਤੇ ਡੱਲੇਵਾਲ ਕਿਸਾਨ ਆਗੂ ਨੂੰ ਚੱਕ ਕੇ ਪੁਲਿਸ ਜਿਹੜੀ ਆ ਉਹ ਲੁਧਿਆਣੇ ਲੈ ਆਉਂਦੀ ਆ ਤੇ ਲੁਧਿਆਣੇ ਦੇ ਡੀਐਮਸੀ ਹਸਪਤਾਲ 'ਚ ਦਾਖਲ ਕਰਵਾ ਦਿੰਦੀ ਆ। ਹੁਣ ਪੁਲਿਸ ਦਾ ਬਿਆਨ ਆ ਗਿਆ। ਪੁਲਿਸ ਨੇ ਆਪਣੇ ਵੱਲੋਂ ਪਰਦੇ ਖੋਲਣ ਦੀ ਕੋਸ਼ਿਸ਼, ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਕਹਿੰਦੀ ਆ, ਪੁਲਿਸ ਦੇ ਜਿਹੜੇ ਡੀਜੀਪੀ ਨੇ ਸਿੱਧੂ, ਉਹਨਾਂ ਦਾ ਬਿਆਨ ਆਇਆ, ਸ਼ਰੇਆਮ ਕੈਮਰਾ ਤੇ ਉਹ ਬੋਲੇ ਨੇ। ਆ ਤੁਹਾਨੂੰ ਦੋਨੋਂ ਵੀਡੀਓ ਦਿਖਾਉਣੇ ਆ, ਜਗਜੀਤ ਸਿੰਘ ਡੱਲੇਵਾਲ ਦੀ ਔਰ ਉਸ ਤੋਂ ਬਾਅਦ ਪੁਲਿਸ ਕੀ ਬੋਲ ਰਹੀ ਹੈ ਉਹਦੀ, ਤੇ ਮੁੱਖ ਮੰਤਰੀ ਦਾ ਅਜੇ ਬਿਆਨ ਨਹੀਂ ਆਇਆ। ਪੁਲਿਸ ਕਹਿੰਦੀ ਹੈ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਚੱਕ ਕੇ ਨਹੀਂ ਲਿਆਏ, ਅਸੀਂ ਤਾਂ ਇਹਨੂੰ ਦਾਖਲ ਕਰਾਉਣਾ ਚਾਹੁੰਦੇ ਆ। ਉਹ ਕਹਿੰਦੇ ਸਾਨੂੰ ਲੱਗਦਾ ਕਿ ਇਹਨਾਂ ਦੀ ਸਿਹਤ ਖਰਾਬ ਹੋ ਸਕਦੀ ਹੈ, ਇਸ ਕਰਕੇ ਅਸੀਂ ਫਿਕਰਮੰਦੀ ਦੇ ਵਿੱਚੋਂ ਅਸੀਂ ਤਾਂ ਇਹਨਾਂ ਦੇ ਭਲੇ ਦੇ ਲਈ ਚੱਕ ਕੇ ਲਿਆਏ ਆ। ਹੁਣ ਪੁਲਿਸ ਦੀ ਇਸ ਗੱਲ ਦੇ ਉੱਪਰ ਕੁਝ ਲੋਕ ਹੱਸ ਰਹੇ ਨੇ, ਕੁਝ ਨੂੰ ਗੁੱਸਾ ਆ ਰਿਹਾ ਵੀ ਬੱਲੇ ਵੀ ਬੱਲੇ, ਤੁਸੀਂ ਫਿਕਰਮੰਦੀ ਚੋਂ ਚੱਕ ਕੇ ਲੈ ਕੇ ਆਏ ਹੋ, ਤੁਸੀਂ ਭਲਾ ਚਾਹੁੰਦੇ ਹੋ ਕਿਸਾਨਾਂ ਦਾ। ਹੁਣ ਜਿਹੜੇ ਪੁਲਿਸ ਅਫਸਰ ਡੀਆਈਜੀ ਸਾਹਿਬ ਇਹ ਬਿਆਨ ਦੇ ਰਹੇ ਨੇ, ਥੱਲੇ ਉਹ ਵੀਡੀਓ ਜਦੋਂ ਚੈਨਲਾਂ ਤੇ ਚੱਲ ਰਹੀ ਹੈ ਤੇ ਥੱਲੇ ਕਮੈਂਟ ਲੋਕਾਂ ਦੇ ਪੜਨ ਵਾਲੇ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕ ਪੁਲਿਸ ਨੂੰ ਕਰ ਰਹੇ ਨੇ।
ਲੋਕ ਕਹਿ ਰਹੇ ਨੇ ਕਿ ਤੁਸੀਂ ਚੱਕਿਆ, ਤੁਸੀਂ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਤੁਸੀਂ ਸਰਕਾਰ ਦੇ ਇਸ਼ਾਰਿਆਂ ਤੇ ਇਹ ਕਹਿ ਰਹੇ ਹੋ ਕਿ ਅਸੀਂ ਤਾਂ ਉਹਨੂੰ ਟੈਨਸ਼ਨ, ਉਹਦੇ ਭਲੇ ਲਈ, ਉਹਦੀ ਫਿਕਰਮੰਦੀ ਕਰਕੇ ਲੈ ਕੇ ਆਏ ਹਾਂ। ਜਿਹੜੇ ਪੁਲਿਸ ਦੇ ਅਫਸਰ ਨੇ, ਡੀਜੀਆਈ ਡੀਆਈਜੀ ਸਾਹਿਬ ਮਨਦੀਪ ਸਿੰਘ ਸਿੱਧੂ, ਉਹ ਤਾਂ ਇਹ ਕਹਿ ਰਹੇ ਨੇ, ਉਹ ਕਹਿੰਦੇ ਵੀ ਵੇਖੋ ਜੀ, ਇਹ ਬਜ਼ੁਰਗ ਕਿਸਾਨ ਨੇਤਾ ਹੈ, ਅਸੀਂ ਸਾਰੇ ਸਤਿਕਾਰ ਕਰਦੇ ਹਾਂ। ਪੁਲਿਸ ਅਫਸਰ ਤਾਂ ਇਹ ਵੀ ਕਹਿ ਰਿਹਾ ਹੈ, ਕਹਿੰਦਾ ਕਿਸਾਨਾਂ ਦੀਆਂ ਮੰਗਾਂ ਵੀ ਠੀਕ ਨੇ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਪਰ ਜਦੋਂ ਪੱਤਰਕਾਰ ਕਹਿੰਦੇ ਨੇ ਵੀ ਤੁਸੀਂ ਚੱਕ ਕੇ ਲਿਆਏ ਹੋ ਤੇ ਹੁਣ ਕੀ ਕਰੋਗੇ, ਤਾਂ ਉਹ ਕਹਿੰਦੇ ਆ, ਪੁਲਿਸ ਅਫਸਰ ਕਹਿੰਦਾ ਕਿ ਅਗਲਾ ਫੈਸਲਾ ਤਾਂ ਸਰਕਾਰ ਦੱਸੇਗੀ। ਇਹ ਕਹਿੰਦਾ ਸਰਕਾਰ ਦਾ ਕੰਮ ਹੈ। ਤਾਂ ਸਿੱਧਾ ਸਿੱਧਾ ਫਿਰ ਇੱਥੇ ਮਤਲਬ ਇਹ ਨਿਕਲਦਾ ਵੀ ਜੇਕਰ ਇਹ ਅੰਦੋਲਨ ਸਰਕਾਰ ਨੇ ਟੈਕਲ ਕਰਨਾ ਹੈ ਤੇ ਫਿਰ ਪੁਲਿਸ ਨੇ ਨਹੀਂ ਕਰਨਾ, ਤਾਂ ਫਿਰ ਪੁਲਿਸ ਨੇ ਇਹ ਗ੍ਰਿਫਤਾਰੀ ਆਪਣੇ ਆਪ ਨਹੀਂ ਕੀਤੀ, ਸਰਕਾਰ ਦੇ ਕਹਿਣ ਤੇ ਕੀਤੀ ਆ। ਤੇ ਕਿਹੜੀ ਸਰਕਾਰ ਦੇ ਕਹਿਣ ਤੇ ਕੀਤੀ ਆ, ਕੇਂਦਰ ਦੇ ਕਿ ਪੰਜਾਬ ਦੇ? ਹੁਣ ਕੀਤੀ ਪੰਜਾਬ ਪੁਲਿਸ ਨੇ ਆ, ਤੇ ਪੰਜਾਬ ਪੁਲਿਸ ਕਿਹਦੇ ਆਖੇ ਲੱਗਦੀ ਹੈ? ਪੰਜਾਬ ਸਰਕਾਰ ਦੇ। ਤੇ ਪੰਜਾਬ ਸਰਕਾਰ ਕੌਣ ਹੈ? ਮੁੱਖ ਮੰਤਰੀ। ਮੁੱਖ ਮੰਤਰੀ ਕੌਣ ਹੈ? ਭਗਵੰਤ ਮਾਨ। ਤੇ ਫਿਰ ਇਹ ਸਾਰਾ ਕੁਝ ਭਗਵੰਤ ਮਾਨ ਦੇ ਕਹਿਣ ਤੇ ਕੀਤਾ ਜਾ ਰਿਹਾ। ਸਿੱਧਾ ਸਿੱਧਾ ਇਹ ਆ ਕਿ ਭਗਵੰਤ ਮਾਨ ਡਬਲ ਗੇਮ ਖੇਡ ਰਹੇ ਨੇ। ਨੰਬਰ ਇੱਕ, ਕਿਸਾਨਾਂ ਦੇ ਹੱਕ 'ਚ ਬਿਆਨ। ਨੰਬਰ ਦੋ, ਉਧਰ ਪੁਲਿਸ ਵੱਲੋਂ ਡੱਲੇਵਾਲ ਨੂੰ ਗ੍ਰਿਫਤਾਰ ਕਰਾਉਣਾ। ਪੁਲਿਸ ਲੱਖ ਆਖੇ ਕਿ ਅਸੀਂ ਹਿਰਾਸਤ 'ਚ ਨਹੀਂ ਲਿਆ, ਅਸੀਂ ਗ੍ਰਿਫਤਾਰ ਕੀਤਾ, ਅਸੀਂ ਡੀਐਮਸੀ ਹਸਪਤਾਲ ਲੁਧਿਆਣੇ ਦਾਖਲ ਕਰਾਇਆ। ਜਦੋਂ ਜਗਜੀਤ ਡੱਲੇਵਾਲ ਨੂੰ ਡੀਐਮਸੀ ਦਾਖਲ ਹੋਣ ਦੀ ਲੋੜ ਹੀ ਨਹੀਂ ਸੀ, ਤਾਂ ਪੁਲਿਸ ਕਿਵੇਂ ਕਰਵਾ ਸਕਦੀ ਹੈ? ਇਹ ਸਰਾਸਰ ਮਨੁੱਖੀ ਅਧਿਕਾਰਾਂ ਦੀ, ਹਿਊਮਨ ਰਾਈਟਸ ਦੀ ਜਿਹੜੀ ਵਾਇਲੇਸ਼ਨ ਹੈ, ਉਲੰਘਣਾ ਹੈ। ਦੇਖੋ, ਜਗਜੀਤ ਸਿੰਘ ਡੱਲੇਵਾਲ ਇੱਕ ਨਾਮੀ ਕਿਸਾਨ ਆਗੂ ਹੈ ਔਰ ਲੰਬੇ ਟਾਈਮ ਤੋਂ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ ਕਈ ਵੱਡੀਆਂ ਮੰਗਾਂ ਨੂੰ ਲੈ ਕੇ। ਕੇਂਦਰ ਸਰਕਾਰ ਨੇ ਜਦੋਂ ਦਿੱਲੀ ਦਾ ਅੰਦੋਲਨ ਖਤਮ ਕਰਾਇਆ ਸੀ ਤਾਂ ਉਹਨਾਂ ਨੇ ਕਿਸਾਨਾਂ ਨਾਲ ਲਿਖਤੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ, ਤੁਹਾਡੀਆਂ ਰਹਿੰਦੀਆਂ ਮੰਗਾਂ ਮੰਨਾਂਗੇ। ਕੇਂਦਰ ਸਰਕਾਰ ਨੇ ਵੀ ਨਹੀਂ ਮੰਨੀਆਂ ਔਰ ਉਦੋਂ ਹੀ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਸੀ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਪਾਰਟੀ ਆਮ ਆਦਮੀ ਪਾਰਟੀ ਨੇ ਕਿਹਾ ਸੀ ਪੰਜ ਮਿੰਟ 'ਚ ਕਿਸਾਨਾਂ ਨੂੰ ਐਮਐਸਪੀ, ਪੰਜ ਮਿੰਟ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਤਾਂ ਕਿਸਾਨਾਂ ਨੂੰ, ਅੱਧੋ ਅੱਧ ਕਿਸਾਨਾਂ ਨੇ ਤੇ ਵਿਸ਼ਵਾਸ ਵੀ ਕਰ ਲਿਆ, ਵੱਡੀ ਗਿਣਤੀ ਲੋਕਾਂ ਨੇ ਵੋਟਾਂ ਪਾਈਆਂ ਧੜਾ ਧੜ। ਉਸ ਤੋਂ ਬਾਅਦ ਨਾ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਗੌਲਿਆ, ਨਾ ਪੰਜਾਬ ਸਰਕਾਰ ਨੇ ਗੌਲਿਆ। ਕਿਸਾਨ ਉਦੋਂ ਦੇ ਆਵਾਜ਼ ਉਠਾ ਰਹੇ ਨੇ, ਸੰਘਰਸ਼ ਕਰ ਰਹੇ ਨੇ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਹੋਇਆ, ਜਿਹਦੇ ਚ ਸਰਵਣ ਸਿੰਘ ਪੰਧੇਰ ਹੋਰੀ, ਜਗਜੀਤ ਸਿੰਘ ਡੱਲੇਵਾਲ ਹੋਰੀ, ਜਿਹੜੇ ਸੁਰਜੀਤ ਸਿੰਘ ਫੂਲ ਹੋਰੀ ਤੇ ਹੋਰ ਜਥੇਬੰਦੀਆਂ ਨੇ, ਉਹ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਲੜਾਈ ਲੜ ਰਹੇ ਨੇ। ਤੁਹਾਨੂੰ ਪਤਾ ਹੈ, ਖਨੌਰੀ ਬਾਰਡਰ ਦੇ ਉੱਪਰ ਗੋਲੀ ਵੀ ਚੱਲੀ ਸੀ ਔਰ ਕਿਸਾਨ ਨੌਜਵਾਨ ਪੁੱਤ ਸ਼ੁਭਕਰਨ ਦੀ ਮੌਤ ਵੀ ਹੋਈ ਸੀ। ਉਸ ਤੋਂ ਬਾਅਦ ਪਹਿਲਾਂ ਤਾਂ ਕੋਈ ਕੇਸ ਹੀ ਨਹੀਂ ਦਰਜ ਹੋ ਰਿਹਾ ਸੀ, ਇੱਥੋਂ ਤੱਕ ਕਿ ਪੰਜਾਬ ਪੁਲਿਸ ਵੀ ਕੇਸ ਦਰਜ ਨਹੀਂ ਕਰ ਰਹੀ ਸੀ। ਗੋਲੀ ਵੱਜੀ, ਮੌਤ ਹੋਈ ਹੈ, ਪਰ ਜਦ ਕੇਸ ਦਰਜ ਕੀਤਾ ਤਾਂ ਅਣਪਛਾਤੀ ਪੁਲਿਸ ਤੇ ਕੇਸ ਦਰਜ ਕੀਤਾ, ਬਾਏ ਨੇਮ ਕਿਸੇ ਦੇ ਉੱਪਰ ਕੇਸ ਦਰਜ ਨਹੀਂ ਕੀਤਾ ਗਿਆ। ਉਦੋਂ ਵੀ ਰੌਲਾ ਪਿਆ, ਭਗਵੰਤ ਮਾਨ ਤੇ ਲੋਕਾਂ ਨੇ ਸਵਾਲ ਖੜੇ ਕੀਤੇ ਵੀ ਕਿਉਂ ਨਹੀਂ ਕੇਸ ਭਗਵੰਤ ਮਾਨ ਦਰਜ ਕਰਦਾ। ਸਵਾਲ ਉੱਠੇ ਸੀ ਕਿ ਜਦੋਂ ਕੋਟਕਪੂਰਾ ਦੇ ਵਿੱਚ ਅਕਾਲੀਆਂ ਦੇ ਰਾਜ ਦੇ ਵਿੱਚ ਗੋਲੀ ਚੱਲੀ ਪੁਲਿਸ ਦੀ, ਤਾਂ ਭਗਵੰਤ ਮਾਨ ਕਹਿੰਦਾ ਰਿਹਾ ਵੀ ਪੁਲਿਸ ਤੇ ਕੇਸ ਦਰਜ ਕਿਉਂ ਨਹੀਂ ਕੀਤਾ। ਭਗਵੰਤ ਮਾਨ ਇਹ ਕਹਿੰਦਾ ਰਿਹਾ ਕਿ ਕੇਸ ਦਰਜ ਕੀਤਾ ਤਾਂ ਉਹਦੇ ਵਿੱਚ ਕਿਸੇ ਪੁਲਿਸ ਵਾਲੇ ਦਾ ਨਾਂ ਕਿਉਂ ਨਹੀਂ ਪਾਇਆ, ਅਣਪਛਾਤੀ ਪੁਲਿਸ ਤੇ ਕੇਸ ਦਰਜ ਕਿਵੇਂ ਹੋ ਸਕਦਾ। ਭਗਵੰਤ ਮਾਨ ਇਹ ਕਹਿੰਦਾ ਸੀ ਕਿ ਦੇਖੋ, ਪੁਲਿਸ ਨੂੰ ਜਦੋਂ ਪਿਸਤੌਲ ਜਾਂ ਬੰਦੂਕ ਮਿਲਦੀ ਹੈ ਤਾਂ ਉਹਨੂੰ ਗੋਲੀਆਂ ਰੌਂਦ ਗਿਣ ਕੇ ਦਿੱਤੇ ਜਾਂਦੇ ਨੇ, ਤਾਂ ਸ਼ਾਮ ਨੂੰ ਜਦੋਂ ਉਹਨੇ ਜਮ੍ਹਾਂ ਕਰਾਉਣੀ ਹੁੰਦੀ ਹੈ ਤਾਂ ਉਦੋਂ ਉਹ ਰੌਂਦ ਗਿਣ ਕੇ ਜਮ੍ਹਾਂ ਕਰਵਾਏ ਜਾਂਦੇ ਨੇ। ਤਾਂ ਕਿਸੇ ਪੁਲਿਸ ਵਾਲੇ ਕੋਲ ਕਿੰਨੀਆਂ ਗੋਲੀਆਂ ਚੱਲੀਆਂ ਨੇ ਤੇ ਕਿੰਨੀਆਂ ਉਹਦੇ ਕੋਲ ਨੇ, ਇੱਥੋਂ ਇਹ ਪਤਾ ਲੱਗ ਜਾਂਦਾ ਕਿ ਕਿਹੜੇ ਪੁਲਿਸ ਵਾਲੇ ਦੀ ਗੋਲੀ ਚੱਲੀ ਹੈ। ਤਾਂ ਫਿਰ ਭਗਵੰਤ ਮਾਨ ਇਹ ਕਹਿੰਦਾ ਰਿਹਾ ਕਿ ਅਣਪਛਾਤਾ ਪਰਚਾ ਦਰਜ ਕਿਉਂ ਕੀਤਾ ਜਾ ਰਿਹਾ ਹੈ। ਤਾਂ ਉਸ ਤੋਂ ਬਾਅਦ ਇਹੀ ਉਦਾਹਰਨ ਲੋਕ ਇੱਥੇ ਦਿੰਦੇ ਰਹੇ। ਲੋਕ ਕਹਿੰਦੇ ਰਹੇ ਕਿ ਅੱਜ ਭਗਵੰਤ ਮਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਅਣਪਛਾਤੇ ਪੁਲਿਸ ਵਾਲਿਆਂ ਤੇ ਕੇਸ ਦਰਜ ਕਿਉਂ ਕਰ ਰਿਹਾ ਹੈ। ਹਰਿਆਣਾ ਦੇ ਪੁਲਿਸ ਵਾਲੇ ਆ, ਇਹ ਪਤਾ ਲਾਇਆ ਜਾ ਸਕਦਾ ਹੈ ਵੀ ਉਸ ਦਿਨ ਉੱਥੇ ਕਿਹੜੇ-ਕਿਹੜੇ ਪੁਲਿਸ ਅਫਸਰ ਅਗਵਾਈ ਕਰ ਰਹੇ ਸੀ, ਜਿਨ੍ਹਾਂ ਦੇ ਨਿਰਦੇਸ਼ ਤੇ ਜਿਨ੍ਹਾਂ ਦੇ ਹੁਕਮ ਤੇ ਗੋਲੀ ਚੱਲੀ, ਤੇ ਉਹਨਾਂ ਤੇ ਪਰਚਾ ਦਰਜ ਹੋ ਸਕਦਾ ਸੀ, ਕਿਉਂਕਿ ਜਿਨ੍ਹਾਂ ਨੇ ਗੋਲੀ ਦਾ ਹੁਕਮ ਦਿੱਤਾ ਉਹਨਾਂ ਤੇ ਹੀ ਪਰਚਾ ਦਰਜ ਹੋਣਾ ਚਾਹੀਦਾ ਨਾ, ਜਾਂ ਫਿਰ ਗ੍ਰਹਿ ਮੰਤਰੀ ਤੇ ਹੋਣਾ ਚਾਹੀਦਾ, ਜਿਹੜਾ ਹਰਿਆਣੇ ਦਾ ਉਸ ਵਕਤ ਅਨਿਲ ਵਿਜ ਉਸ ਵਕਤ ਹਰਿਆਣੇ ਦਾ ਗ੍ਰਹਿ ਮੰਤਰੀ ਸੀ, ਪਰ ਨਹੀਂ ਕੀਤਾ ਗਿਆ। ਹੁਣ ਇੱਥੇ ਇਹੀ ਗੱਲਾਂ ਅੱਜ ਫਿਰ ਦੁਬਾਰਾ ਉੱਠ ਰਹੀਆਂ ਨੇ ਕਿ ਭਗਵੰਤ ਮਾਨ ਨੇ ਇੱਕ ਦਿਨ ਪਹਿਲਾਂ ਕਿਸਾਨਾਂ ਦੇ ਹੱਕ 'ਚ ਪੱਖ 'ਚ ਬਿਆਨ ਦਿੱਤਾ, ਉਸ ਤੋਂ ਬਾਅਦ ਹੁਣ ਭਗਵੰਤ ਮਾਨ ਦੀ ਪੁਲਿਸ ਹੀ ਮਰਨ ਵਰਤ ਤੇ ਬੈਠਣ ਜਾ ਰਹੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਲੱਗੀ ਹੈ, ਚੱਕਣ ਲੱਗੀ ਹੈ। ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਇਹਦਾ ਇਹ ਇਹ ਕਿਉਂ ਹੋ ਰਿਹਾ ਇੰਜ ਔਰ ਭਗਵੰਤ ਮਾਨ ਸਰਕਾਰ ਕਿਉਂ ਕਰ ਰਹੀ ਹੈ? ਹੁਣ ਅੰਦੋਲਨ ਨੂੰ ਸ਼ਾਇਦ ਹੋਰ ਬੜਤ ਮਿਲੇਗੀ, ਹਵਾ ਮਿਲੇਗੀ, ਕਿਉਂਕਿ ਪੂਰੇ ਪੰਜਾਬ 'ਚ ਰੌਲਾ ਪੈ ਗਿਆ, ਵਿਰੋਧੀਆਂ ਨੇ ਬਿਆਨ ਦੇਣੇ ਸ਼ੁਰੂ ਕਰਤੇ ਨੇ। ਭਗਵੰਤ ਮਾਨ ਇਸ ਮਾਮਲੇ 'ਚ ਕਸੂਤਾ ਫਸਣਾ ਹੀ ਸੀ, ਉਹ ਫਸ ਗਿਆ। ਭਗਵੰਤ ਮਾਨ ਨੇ ਭੂੰਡਾਂ ਦੀ ਖੱਖਰ 'ਚ ਹੱਥ ਪਾ ਲਿਆ ਆਪੇ।
ਕਿਉਂਕਿ ਭਗਵੰਤ ਮਾਨ ਨੂੰ ਗ੍ਰਿਫਤਾਰ ਨਹੀਂ ਸੀ ਕਰਨਾ ਚਾਹੀਦਾ ਕਿਸਾਨ ਆਗੂ ਨੂੰ, ਪਰ ਭਗਵੰਤ ਮਾਨ ਨੇ ਕਰ ਲਿਆ। ਤਾਂ ਇਹਦਾ ਮਤਲਬ ਭਗਵੰਤ ਮਾਨ ਕੇਂਦਰ ਸਰਕਾਰ ਦੇ ਕਹਿਣ ਤੇ ਕੰਮ ਕਰ ਰਿਹਾ ਜਾਂ ਆਪਣੇ ਆਪ ਐਕਸ਼ਨ ਲੈ ਰਿਹਾ? ਇਹ ਕਮੈਂਟ ਹੁਣ ਤੁਸੀਂ ਲਿਖਿਓ। ਹੁਣ ਆ ਤੁਸੀਂ ਦੇਖੋ ਜਗਜੀਤ ਸਿੰਘ ਡੱਲੇਵਾਲ ਕੀ ਬੋਲ ਰਿਹਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਸੁਣਾਉਣੇ ਆ ਪੁਲਿਸ ਅਫਸਰ ਦਾ ਬਿਆਨ।
ਉਹ ਅੱਗ- ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ। ਔਰ ਉਹਦੇ ਚੋਂ ਅਸੀਂ ਫੈਸਲਾ ਲਿਆ ਕਿ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਾਸ ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ, ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਹੈ ਜਿਹਦੇ ਵਿੱਚ ਅਸੀਂ ਪੰਜਾਬ ਤੋਂ ਘੱਟ ਘੱਟੋ ਘੱਟ ਸੋਲਾਂ ਸਤਾਰਾਂ ਲੀਡਰ ਕੰਮ ਕਰਦੇ ਨੇ। ਹਰਿਆਣੇ ਤੋਂ ਅਭਿਮਨੂ ਕੋਹਾੜ ਵਰਗੇ ਲੀਡਰ ਸਾਡੇ ਨਾਲ ਕੰਮ ਕਰਦੇ ਨੇ ਐਸਕੇਐਮ ਨਾਨ ਪੋਲੀਟੀਕਲ 'ਚ। ਅਸੀਂ ਫੈਸਲਾ ਲਿਆ ਕਿ ਮਰਨ ਵਰਤ ਸ਼ੁਰੂ ਕਰਾਂਗੇ ਔਰ ਇਹ ਮਰਨ ਵਰਤ ਕੋਈ ਇਹੋ ਜਿਹਾ ਮਰਨ ਵਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ, ਅਖਬਾਰਾਂ ਦੇ ਵਿੱਚ, ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮ- ਮਤਲਬ ਉੱਠ ਕੇ ਘਰ ਨੂੰ ਆ ਗਏ। ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ, ਆਹ ਪੀੜ੍ਹੀ ਜੇਕਰ ਸਾਡੀ ਬਚਣੀ ਹੈ, ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ। ਉਸ ਕੁਰਬਾਨੀ ਦੇ ਲ- ਲਈ ਅਸੀਂ ਸੌ ਪਰਸੈਂਟ ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ। ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਦੋਂ ਬੈਠਣਾ ਹੈ, ਮੈਂ ਉਨੀ ਦੇਰ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ। ਔਰ ਉਹਦਾ ਵੀ ਫੈਸਲਾ ਅਸੀਂ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ ਤਾਂ ਉੱਥੋਂ ਡੈੱਡ ਬੋਡੀ ਪਿੰਡ ਨਹੀਂ ਲਿਆਂਦੀ ਜਾਏਗੀ।
ਇਕੱਠੇ
ਉਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਖਜੀਤ ਸਿੰਘ ਹਰਦੋ ਝੰਡੇ ਜੀ, ਉਹ ਮਰਨ ਵਰਤ ਤੇ ਬੈਠ ਜਾਣਗੇ। ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨ ਵਰਤ ਤੇ ਬੈਠ ਜਾਏਗਾ। ਇਹ ਯਾਨੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਫੈਸਲਾ ਲਿਆ, ਕਿਉਂਕਿ ਸਾਡੇ ਸਮਝ ਹੈ ਕਿ ਅਸੀਂ ਲੋਕਾਂ ਨੂੰ, ਸਾਡੇ ਨੌਜਵਾਨ, ਸਾਡੇ ਲੋਕਾਂ ਦੇ ਧੀਆਂ ਪੁੱਤ, ਅਸੀਂ ਜੇ ਬੱਚੇ ਮਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਹੈ? ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਹਾਦਤ ਦੇਣੀ ਚਾਹੀਦੀ ਹੈ, ਬੱਚੇ ਮਹਿਫੂਜ਼ ਰੱਖ ਕੇ, ਬੱਚੇ ਸਹੀ ਸਲਾਮਤ ਰੱਖ ਕੇ। ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ, ਅੱਜ ਅਗਰ ਉਹ ਮਿਲਦੀ ਹੁੰਦੀ, ਸਾਡੇ ਲੋਕਾਂ ਨੂੰ ਮਿਲੇ। O E C D ਦੀ ਪਿੱਛੇ ਇੱਕ ਰਿਪੋਰਟ ਆਈ ਹੈ ਜੀ, ਜਿਹਦੇ ਵਿੱਚ ਬਾਈ ਤੋਂ ਲੈ ਕੇ ਤੇਈ ਤੱਕ ਇੱਕ ਸਾਲ ਦੇ ਵਿੱਚ
ਜਗਜੀਤ ਸਿੰਘ ਡੱਲੇਵਾਲ ਦੇ ਬਿਆਨ ਤੋਂ ਬਾਅਦ ਚੁਫੇਰੇ ਇੱਕ ਚਰਚਾ ਛਿੜੀ ਸੀ ਔਰ ਉਸ ਚਰਚਾ ਨੂੰ ਸੌ ਗੁਣਾ ਵਧਾ ਦਿੱਤਾ ਪੰਜਾਬ ਪੁਲਿਸ ਦੇ, ਪੰਜਾਬ ਸਰਕਾਰ ਦੇ ਐਕਸ਼ਨ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਿਆ ਗਿਆ। ਰਾਤ ਸਮੇਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਜਦੋਂ ਕੀਤਾ ਗਿਆ ਤਾਂ ਜਿਸ ਤਰੀਕੇ ਨਾਲ ਕੀਤਾ ਗਿਆ, ਉਹ ਤਰੀਕੇ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ। ਅੱਜ ਸੰਵਿਧਾਨ ਦਿਵਸ ਪੂਰੇ ਭਾਰਤ 'ਚ ਮਨਾਇਆ ਜਾ ਰਿਹਾ ਤੇ ਸੰਵਿਧਾਨ ਦਿਵਸ ਵਾਲੇ ਦਿਨ ਐਦਾਂ ਇੱਕ ਕਿਸਾਨ ਆਗੂ, ਬਜ਼ੁਰਗ ਕਿਸਾਨ ਆਗੂ ਨੂੰ ਚੱਕਣਾ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦਾ ਹੈ।
ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਨਾ ਤਾਂ ਚੱਪਲਾਂ ਪਾਉਣ ਦਿੱਤੀਆਂ ਗਈਆਂ, ਨਾ ਹੀ ਪਜਾਮਾ, ਉਹ ਕਮੀਜ਼ ਤੇ ਕਛਹਿਰੇ ਦੇ ਵਿੱਚ ਸੁੱਤਾ ਹੋਇਆ ਸੀ, ਉਸੇ ਹੀ ਤਰ੍ਹਾਂ ਉਹਨੂੰ ਪੁਲਿਸ ਜਿਹੜੀ ਆ ਉਹ ਲੈ ਕੇ ਗਈ ਹੈ। ਇਹ ਜਾਣਕਾਰੀ ਚਰਚਾ ਦੇ ਵਿੱਚ ਹੈ। ਪੁਲਿਸ ਜਿਹੜੀ ਹੈ ਉਹ ਚਾਹੇ ਇੱਕ ਬਹੁਤ ਹੀ ਸ਼ਰੀਫ ਤੇ ਸਿੱਖ ਚਿਹਰਾ ਪੁਲਿਸ ਦੇ ਵਿੱਚ ਮਨਦੀਪ ਸਿੰਘ ਸਿੱਧੂ, ਉਹਨੂੰ ਪੁਲਿਸ ਨੇ ਅੱਗੇ ਕੀਤਾ, ਪੰਜਾਬ ਸਰਕਾਰ ਨੇ ਅੱਗੇ ਕੀਤਾ, ਜਿਹੜਾ ਕਿ ਬੜੇ ਹੀ ਸਲੀਕੇ ਵਾਲੇ ਅੰਦਾਜ਼ 'ਚ ਕਹਿ ਰਿਹਾ ਕਿ ਦੇਖੋ, ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਨਹੀਂ, ਗ੍ਰਿਫਤਾਰ ਨਹੀਂ ਕੀਤਾ, ਅਸੀਂ ਤਾਂ ਉਹਨੂੰ ਉਹਦੇ ਫਾਇਦੇ ਲਈ, ਉਹਦੇ ਭਲੇ ਲਈ ਲੈ ਕੇ ਗਏ ਹਾਂ। ਭਲੇ ਲਈ ਕਿੱਥੇ ਲੈ ਕੇ ਗਏ ਹਾਂ? ਡੀਐਮਸੀ ਲੁਧਿਆਣੇ। ਹੁਣ ਪੁਲਿਸ ਕਦੇ ਲੋਕਾਂ ਨੂੰ ਭਲੇ ਲਈ ਚੱਕਦੀ ਹੈ? ਇਹ ਸਵਾਲ ਕਿਸੇ ਨੂੰ ਵੀ ਹਜਮ ਨਹੀਂ ਹੋ ਰਿਹਾ ਔਰ ਕਿਸੇ ਨੂੰ ਵੀ ਪੁਲਿਸ ਦਾ ਇਹ ਜਵਾਬ ਯਕੀਨ ਯੋਗ ਨਹੀਂ ਲੱਗ ਰਿਹਾ। ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਲੋਕ ਨੇ ਡੇਲੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਨਾਲੋਂ ਵੀ ਬੁਰੀ ਹਾਲਤ 'ਚ ਨੇ, ਪਰ ਪੁਲਿਸ ਉਹਨਾਂ ਨੂੰ ਕਦੇ ਘਰੋਂ ਚੱਕ ਕੇ ਨਹੀਂ ਲਿਆਈ ਕਿ ਅਸੀਂ ਤੁਹਾਡਾ ਇਲਾਜ ਕਰਵਾਉਣਾ। ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਦਾ ਕਿਉਂ? ਕੀ ਜਗਜੀਤ ਸਿੰਘ ਡੱਲੇਵਾਲ ਦਾ ਪੁਲਿਸ ਦੇ ਨਾਲ ਕੋਈ ਖਾਸ ਰਿਸ਼ਤਾ ਹੈ? ਨਹੀਂ। ਅਸਲ ਦੇ ਵਿੱਚ ਪੁਲਿਸ ਜੋ ਕਰ ਰਹੀ ਹੈ ਉਹ ਆਪਣੇ ਆਪ ਨਹੀਂ ਕਰ ਰਹੀ, ਪੁਲਿਸ ਸਰਕਾਰ ਦੇ ਕਹਿਣ ਤੇ ਕਰ ਰਹੀ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਜੋ ਕਰ ਰਹੀ ਹੈ ਉਹਦੇ ਤੇ ਸਵਾਲ ਖੜੇ ਹੋ ਰਹੇ ਨੇ। ਹੁਣ ਸਵਾਲ ਇਹ ਹੈ ਕਿ ਜੇ ਹੁਣ ਤੱਕ ਕਿਸੇ ਵੀ ਕਿਸਾਨ ਆਗੂ ਨੂੰ ਸਰਕਾਰਾਂ ਨੇ ਨਹੀਂ ਇਦਾਂ ਚੱਕਿਆ ਸੀ। ਪਹਿਲਾਂ ਕਾਂਗਰਸ ਦਾ ਰਾਜ ਰਿਹਾ, ਕੈਪਟਨ ਅਮਰਿੰਦਰ ਮੁੱਖ ਮੰਤਰੀ ਸੀ, ਉਦੋਂ ਕਿਸਾਨ ਅੰਦੋਲਨ ਚੱਲਦੇ ਰਹੇ। ਫਿਰ ਚੰਨੀ ਆਇਆ ਮੁੱਖ ਮੰਤਰੀ, ਉਦੋਂ ਕਿਸਾਨ ਅੰਦੋਲਨ ਪੰਜਾਬ 'ਚ ਤੇ ਚੱਲਦੇ ਰਹੇ, ਪਰ ਕਿਸੇ ਨੇ ਵੀ ਕਿਸਾਨ ਆਗੂਆਂ ਨੂੰ ਐਦਾਂ ਨਹੀਂ ਸੀ ਚੱਕਿਆ ਜਿੱਦਾਂ ਰਾਤ ਪੰਜਾਬ ਦੀ ਪੁਲਿਸ ਚੱਕ ਕੇ ਲੈ ਕੇ ਗਈ ਹੈ। ਤੇ ਰਾਜ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਮੁੱਖ ਮੰਤਰੀ ਹੈ, ਉਹ ਭਗਵੰਤ ਮਾਨ ਜਿਹਨੇ ਜਗਜੀਤ ਸਿੰਘ ਡੱਲੇਵਾਲ ਨੂੰ ਜੱਫੀ ਵੀ ਪਾਈ ਸੀ। ਤੁਹਾਨੂੰ ਯਾਦ ਹੋਣਾ, ਭਗਵੰਤ ਮਾਨ ਨੇ ਜਗਜੀਤ ਡੱਲੇਵਾਲ ਨੂੰ ਘੁੱਟ ਕੇ ਜੱਫੀ ਪਾਈ ਸੀ, ਨਾਲੇ ਇਹ ਕਿਹਾ ਸੀ ਕਿ ਤੁਸੀਂ ਸਾਡੇ ਸਤਿਕਾਰਯੋਗ ਬਜ਼ੁਰਗ ਹੋ। ਉਹ ਜੱਫੀ ਅੱਜ ਵੀ ਯਾਦ ਹੈ ਸਾਨੂੰ। ਤਾਂ ਉਸ ਤੋਂ ਬਾਅਦ ਅੱਜ ਉਹੀ ਭਗਵੰਤ ਮਾਨ ਮੁੱਖ ਮੰਤਰੀ ਹੈ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਹੈ ਤੇ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਗਿਆ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਨੇ ਕਿ ਮੈਂ ਤਾਂ ਕਿਸਾਨਾਂ ਦਾ ਪੁੱਤ ਹਾਂ, ਖੇਤਾਂ ਦਾ ਪੁੱਤ ਹਾਂ। ਭਗਵੰਤ ਮਾਨ ਕਹਿੰਦਾ ਰਿਹਾ ਕਿ ਮੈਨੂੰ ਪਤਾ ਹੈ, ਮੈਂ ਰਾਤ ਰਾਤ ਨੂੰ ਪਾਣੀ ਲਾਉਂਦਾ ਰਿਹਾ ਝੋਨੇ ਨੂੰ। ਭਗਵੰਤ ਮਾਨ ਕਹਿੰਦਾ ਕਿ ਮੈਨੂੰ ਪਤਾ ਹੈ ਜਦੋਂ ਮੱਛਰ ਬਹੁਤ ਹੁੰਦਾ ਸੀ ਤਾਂ ਜਿਹੜਾ ਇੰਜਣ ਚੱਲਦਾ ਹੁੰਦਾ ਸੀਗਾ ਬੋਰ ਚਲਾਉਣ ਦੇ ਲਈ, ਉਹਦੇ ਇੰਜਣ ਦੇ ਧੂਏ ਅੱਗੇ ਬਹਿ ਕੇ ਪੀਟਰ ਦੇ ਤੇ ਅਸੀਂ ਮੱਛਰ ਉਡਾਉਂਦੇ ਰਹੇ ਹਾਂ। ਇਹ ਗੱਲਾਂ ਭਗਵੰਤ ਮਾਨ ਕਹਿੰਦਾ, ਪਰ ਅੱਜ ਭਗਵੰਤ ਮਾਨ ਖੁਦ ਸਵਾਲਾਂ ਦੇ ਘੇਰੇ ਦੇ ਵਿੱਚ ਘਿਰ ਗਿਆ। ਕਿਉਂ? ਕਿਉਂਕਿ ਭਗਵੰਤ ਮਾਨ ਸਰਕਾਰ ਦੇ ਦਰਮਿਆਨ ਪੁਲਿਸ ਨੇ ਇੱਕ ਅਜਿਹਾ ਕਦਮ ਚੁੱਕਿਆ ਜਿੱਥੇ ਸਵਾਲ ਖੜੇ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।